ਦੇ ਗਿਆ ਤੇ ਕਿਹੜੀ ਨਹੀਂ।
ਕੌਣ ਦੇ ਕਿੰਨੇ ਟਾਈਮ ਤੋਂ ਵੇਚਦੇ ਨੇ? ਕਿੰਨੇ ਟਾਈਮ ਤੋਂ ਵੇਚਦੇ ਸੀ?
ਹੈਂ, ਪਹਿਲਾਂ।
ਕਿੰਨਾ ਟਾਈਮ ਹੋ ਗਿਆ ਵੇਚਦੇ?
ਉਹ ਬੱਬਾ ਜਿਹਾ ਜਿਹੜਾ ਨਾਲ ਆ।
ਨਹੀਂ ਨਹੀਂ, ਪਿਛਲੇ ਕਿੰਨੇ ਸਾਲਾਂ ਤੋਂ ਵੇਚ ਰਹੇ ਸੀ? ਥੱਲੇ ਥੱਲੇ ਰਹੋ।
ਮਤਲਬ ਕੌਣ ਕੌਣ ਘਰ ਕਰ ਰਹੇ ਸੀ ਕੰਮ ਕਰਦਾ ਸੀਗਾ?
ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ। ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ।
ਆਹ ਸਾਲ ਕੀ ਹੋਇਆ ਇਹ? ਸਾਲ ਕੀ ਹੋਇਆ?
ਕਿੰਨੇ ਪੈਸੇ ਦੀ ਸ਼ਰਾਬ ਤੁਸੀਂ ਵੇਚੀ ਹੈ ਪਿੰਡ ਦੇ ਵਿੱਚ? ਮਤਲਬ ਕੌਣ ਕੌਣ ਕਰਦਾ ਸੀ ਕੰਮ?
ਹੈਂ?
ਸ਼ਰਾਬ ਦਾ ਕੰਮ ਸ਼ਰਾਬ
ਖੜ ਜਾਓ ਯਾਰ।
ਬੁੱਢਾ ਐਡਾ ਕਰਦਾ ਸੀ।
ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਪੀਣ।
ਆਹ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਸੀ।
ਨਹੀਂ, ਤੁਸੀਂ ਨਹੀਂ ਸ਼ਰਾਬ ਵੇਚਦੇ ਸੀ?
ਉਹ ਵੇਚਦਾ ਸੀ।
ਉਹ ਯਾਰ ਮੌਤ ਹੋਈ ਨਹੀਂ।
ਮਾਰਦਾ ਸੀ ਸਾਨੂੰ।
ਸਾਥ ਦਿੱਤਾ ਜਾਂਦਾ ਜੀ ਆਪਣੇ ਘਰ ਵਾਲੇ ਦਾ ਸ਼ਰਾਬ?
ਕਹਿੰਦੇ ਕਿ ਥੈਲੀਆਂ ਦੇ ਵਿੱਚ ਤੁਸੀਂ ਸ਼ਰਾਬ ਵੇਚਦੇ ਸੀ, ਇਹ ਸੱਚੀ ਗੱਲ ਆ?
ਛੋਟ ਕਰਨ ਦਿਆ ਵਾ ਆਹ ਤੇ ਕੱਖ ਨਹੀਂ ਗਿਆ ਤੇਰਾ ਕੀ ਲਾਇਆ
ਮਾਤਾ ਜੀ, ਤੁਹਾਡੇ ਵੱਲੋਂ ਆਪਣੇ ਘਰ ਵਾਲੇ ਦਾ ਸਾਥ ਦਿੱਤਾ ਜਾਂਦਾ ਸੀ ਸ਼ਰਾਬ
ਮਾਤਾ ਜੀ, ਸ਼ਰਾਬ ਵੇਚਣ ਦੇ ਵਿੱਚ? ਉਹ ਕਹਿੰਦੇ ਥੈਲੀਆਂ ਬਣਾ ਬਣਾ ਵੇਚਦੇ ਸੀ ਤੁਸੀਂ।
ਉਹ ਹੀ ਵੇਚਦਾ ਸੀ, ਮਾਰਦਾ ਸੀ ਸਾਨੂੰ।
ਕਿਹਨਾਂ ਨੂੰ ਮਾਰਦਾ ਸੀ?
ਸਾਨੂੰ।
ਉਦੋਂ ਆਪ ਮਰ ਗਿਆ ਉਹਦੇ।
ਜ਼ਬਰਦਸਤੀ।
ਸ਼ਰਾਬ ਕਿੱਥੋਂ ਲੈਂਦੇ ਸੀ?
ਲੈਂਦੇ ਕਿਹਦੇ ਕੋਲ ਸੀ ਤੁਸੀਂ? ਸ਼ਰਾਬ ਮਾਤਾ ਜੀ, ਸ਼ਰਾਬ ਕਿਹਦੇ ਕੋਲ ਲੈਂਦੇ ਸੀ? ਸ਼ਰਾਬ ਕਿਹਦੇ ਕੋਲ ਲੈਂਦੇ ਸੀ?
ਆ ਜਿਹੜਾ ਫੜਿਆ ਉਹ ਹੀ ਦੇ ਕੇ ਗਿਆ।
ਕਿੰਨੀ ਸ਼ਰਾਬ ਦਿੰਦਾ ਸੀ?
ਹੈਂ?
ਉਧਰ ਨੂੰ ਚੱਲ, ਇਧਰ ਕਿੱਧਰ ਆਉਂਦੀ?
ਵੀ ਆਹ ਜਿਹੜੇ ਫੜੇ ਭਗਵਾਨ ਦੇ।
ਆ ਭਾਜੀ, ਥੋੜਾ ਰਾਹ ਦਿਓ।
ਮਾਤਾ, ਕਿੰਨੇ ਦੀ ਥੈਲੀ ਵੇਚਦੇ ਸ਼ਰਾਬ?
ਕਿੰਨੇ ਦੀ ਥੈਲੀ ਵੇਚਦੇ ਸੀ ਸ਼ਰਾਬ ਦੀ ਤੁਸੀਂ?
100 ਦੀ।
100 ਦੀ ਵੇਚਦੇ? ਤੇ ਤੁਹਾਨੂੰ ਪਤਾ ਵਾ ਕਿ ਕਿੰਨੇ ਲੋਕਾਂ ਦੀ ਮੌਤ ਹੋਈ ਤੇ?